ਹਾਂਜੀ, ਕੀ ਨਾਮ ਜੀ ਤੁਹਾਡਾ?
ਸੋਨੂ।
ਹਾਂਜੀ, ਕੀ ਨਾਮ ਤੁਹਾਡਾ?
ਸੋਨੂ।
ਹਾਂਜੀ, ਕੀ ਹੋਇਆ ਜੀ ਅੱਜ ਸਵੇਰੇ?
ਸਵੇਰੇ ਮੇਰੀ ਕੁੜੀ ਉੱਥੇ, ਮੈਨੂੰ ਪਤਾ ਨਹੀਂ ਲੱਗਿਆ, ਮੈਂ ਪਿੱਛੇ ਆਂਡੀ ਸੀ। ਉਹ- ਉਹ- ਮੈਂ ਬੱਸ ਵੀ ਨਹੀਂ ਦੇਖੀ, ਉਹ ਮਗਰੋਂ ਆਂਡੀ ਸੀ। ਉਦੋਂ ਬੱਸ ਤੇ ਉਹ ਕਹਿੰਦੇ ਵੀ ਤੁਰੀ, ਮੂਰੇ ਮੂਰੇ ਤੁਰੀ ਤੇ ਬੱਸ ਗਈ ਹੈ। ਇਹ ਉਹਦੇ ਥੱਲੇ ਉਹ ਸਾਰੀ ਵੱਡੀ ਬੁੱਢੀ ਪਈ, ਮਰੀ ਪਈ ਸੀ ਥੱਲੇ। ਇਹ ਮੈਂ
ਬੱਸ ਤੋਂ ਲੰਘ ਗਈ?
ਬਸ ਉੱਪਰ ਦੀ ਲੰਘੀ ਹੈ ਜੀ।
ਬਸ ਇੱਕ ਬੰਨੇ ਤੇ ਨੰਗੀ ਹੋਈ ਸੀ, ਇੱਕ ਬੰਨਾ ਸਾਰਾ ਪਾਟਾ ਪਿਆ ਸੀ ਉਹਦਾ।
ਜਿਹੜਾ ਇਹਨਾਂ ਦਾ
ਆਹੋ, ਇਹੀ ਗੱਲ ਕਹੀ ਤੁਸੀਂ।
ਸਵੇਰੇ ਆਪਾਂ ਇੱਥੇ ਆਏ, ਕੀ ਗੱਲ ਹੋਈ ਆਪਣੀ?
ਇਹੀ ਗੱਲ ਹੋਈ।
ਲਾਸ਼ ਲਿਆਉਣੀ ਰਾਮਬਾਗ ਥਾਣੇ ਦੇ ਸਾਹਮਣੇ। ਆਹੋ, ਰਾਮਬਾਗ।
ਨਹੀਂ ਨਹੀਂ, ਇਹ ਕਹਿੰਦੇ ਇਹਨਾਂ ਨੇ ਕਿਹਾ ਸੀ ਵੀ ਅਸੀਂ ਲਾਸ਼ ਨਹੀਂ ਸਾੜਨੀ ਤੇ ਸਾਡਾ ਪ- ਤੁਹਾਡੀ ਜੇ ਕਾਰਵਾਈ ਕਰੋ।
ਹਾਂ। ਹਾਂ, ਤੇ ਫਿਰ ਤੁਸੀਂ ਕੀ ਕਿਹਾ ਅੱਗੋਂ?
ਅੱਗੋਂ ਮੁੰਡੇ ਭਰਾ ਨੇ ਕਿਹਾ ਸੀ, ਉਹ ਨਹੀਂ ਨਹੀਂ, ਇਸ ਤਰ੍ਹਾਂ ਨਹੀਂ ਗੱਲ, ਪਹਿਲਾਂ ਗੱਲ ਉਹ ਵੱਡਾ ਲੰਮੂ
ਕਿਹੜਾ ਭਰਾ ਵਾ?
ਉਹ ਖਲੋਣਾ ਤੁਸੀਂ ਆ, ਤੁਹਾਡਾ ਜੀ ਚਲਾ ਗਿਆ ਵਾ।
ਖਲੋਣਗੇ।
ਤੁਸੀਂ ਖਲੋਵੋਗੇ ਤੇ ਸਾਰੇ ਕੰਮ ਹੋ ਜਾਣਗੇ। ਤੁਸੀਂ ਖਲੋਵੋਗੇ ਤੇ ਸਾਰਾ ਕੰਮ ਹੋ ਜਾਣਾ, ਖਲੋਵੋ ਤੇ ਸਹੀ।
ਨਹੀਂ, ਇਹਨਾਂ ਨੇ ਠੋਕ ਕੇ ਗੱਲ ਕੀਤੀ ਹੈ।
ਸਾਰਾ ਮਹੱਲਾ ਆਏਗਾ।
ਨਹੀਂ, ਇਹਨਾਂ ਨੇ
ਤੁਸੀਂ ਇੱਕ ਬੰਨੇ ਕਹੀ ਜਾਂਦੇ ਹੋ ਕਿ ਨਹੀਂ ਜੀ, ਕੋਈ ਗੱਲ ਨਹੀਂ, ਜੋ ਹੋ ਗਿਆ ਠੀਕ ਹੈ, ਠੀਕ ਹੈ ਨਾ?
ਇੱਕ ਗੱਲ ਮੰਗ
ਹਾਂ, ਇੱਕ ਬੰਨੇ
ਥਾਣਾ ਜਾਮ ਕਰਨਾ ਵਾ।
ਜਿਹੜਾ ਕਹੋਗੇ ਉਹ ਕਰ ਲੈਂਦੇ, ਕਿਹੜੀ ਗੱਲ ਹੈਗੀ? ਜੇ ਉਹਨਾਂ ਨੇ ਸਵੇਰ ਤੱਕ ਕੰਮ ਕਰਤਾ ਦਿੱਤਾ, ਅਲਟੀਮੇਟਮ ਕਿ ਨਹੀਂ ਦਿੱਤਾ ਉਹਨਾਂ ਨੂੰ?
ਨਹੀਂ, ਕੁਛ ਨਹੀਂ।
ਹੈ ਤਕਰੀਬਨ ਤਕਰੀਬਨ ਕੋਈ ਸਾਢੇ ਚਾਰ ਪੌਣੇ ਪੰਜ ਦਾ ਸਮਾਂ ਸੀ। ਇਹ ਆਪਣੇ ਗੁਜਰਾਤੀ ਬਸਤੀ ਏਕਤਾ ਨਗਰ ਦੇ ਵਿੱਚੋਂ ਇੱਕ ਤਕਰੀਬਨ ਤੇਰਾਂ ਚੌਦਾਂ ਸਾਲ ਦੀ ਕੁੜੀ ਆਪਣੀ ਮਾਂ ਦੇ ਨਾਲ ਜਿਹੜਾ ਵਾ ਉਹ ਲੋਹਾ ਲਾਇਆ ਚੁਗਣ ਉਹ ਇੱਥੇ ਆਈ ਹੈ ਤੇ ਸਵੇਰ ਦੇ ਵਾਕਿਏ ਦੇ ਅਨੁਸਾਰ ਜਿਹੜਾ ਵਾ ਤਕਰੀਬਨ ਸਾਢੇ ਚਾਰ ਪੌਣੇ ਪੰਜ ਵਜੇ ਜਿਹੜਾ ਵਾ ਉਹ ਇੱਕ ਬੱਸ ਜਿਹਨੇ ਉਹਨੂੰ ਹਿੱਟ ਕੀਤਾ ਤੇ ਉਹ ਨਿਕਲ ਗਈ ਤੇ ਕੁੜੀ ਦੀ ਜਿਹੜੀ ਆ ਉਹ ਡੈਥ ਹੋ ਗਈ। ਪਰ ਇਹ ਬੜੀ ਹੀ ਅਸੀਂ ਸਮਝਦੇ ਹਾਂ ਕਿ ਮੰਦਭਾਗੀ ਗੱਲ ਹੈਗੀ ਹੈ ਤੇ ਜਿਹੜੀ ਉਹ ਡੈਥ ਹੋਈ ਹੈ, ਅਸੀਂ ਜਿਹੜਾ ਵਾ ਉਹ ਉਹਦੇ ਲਈ ਰਿਪੋਰਟ ਲਿਖਾਈ ਹੈ ਇਸ ਟਾਈਮ ਬੱਸ ਸਟੈਂਡ ਚੌਂਕੀ ਦੇ ਵਿੱਚ ਤੇ ਉਹਨਾਂ ਨੇ ਜਿਹੜਾ ਵਾ ਪਹਿਲੀ ਜਿਹੜੀ ਕਾਰਵਾਈ ਉਹ ਕਰ ਦਿੱਤੀ ਹੈ ਕਿ ਐਫ ਆਈ ਆਰ ਲੌਜ ਕਰ ਦਿੱਤੀ ਹੈ, ਬਟ ਉਹ ਅਣਪਛਾਤਿਆਂ ਤੇ ਹੈ। ਅਸੀਂ ਜਿਹੜਾ ਵਾ ਉਹ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਪਏ ਆ ਕਿ ਸੀਸੀਟੀਵੀ ਖੰਗਾਲੋ, ਕਿਉਂਕਿ ਹਰ ਚੌਂਕ ਦੇ ਵਿੱਚ ਆਮ ਆਦਮੀ ਪਾਰਟੀ ਕਹਿੰਦੀ ਹੈ ਕਿ ਅਸੀਂ ਇਹਨੂੰ ਸ਼ਹਿਰ ਨੂੰ ਇੱਕ ਸਮਾਰਟ ਸਿਟੀ ਦਾ ਦਰਜਾ ਦਿੱਤਾ ਵਾ। ਘਰ ਘਰ ਆਪਾਂ ਕਹਿ ਸਕਦੇ ਹਰ ਚੌਂਕ ਦੇ ਵਿੱਚ ਇੱਥੇ ਸੀਸੀਟੀਵੀ ਕੈਮਰਾਜ਼ ਜਿਹੜੇ ਆ ਉਹ ਲਗਾਏ ਗਏ ਆ, ਜਿਹਦੇ ਨਾਲ ਕ੍ਰਾਈਮ ਨੂੰ ਕੰਟਰੋਲ ਕੀਤਾ ਜਾ ਸਕੇ। ਤੇ ਐਡੀ ਵੱਡੀ ਵਾਰਦਾਤ ਹੋਈ ਆ, ਹੁਣ ਇੱਥੇ ਇਹ ਚੀਜ਼ ਦੇਖਣ ਵਾਲੀ ਹੈ ਕਿ ਕਿੰਨਾ ਕੁ ਜਿਹੜਾ ਇਹਨਾਂ ਨੇ ਆਪਣਾ ਕੰਮ ਕੀਤਾ ਵਾ ਔਰ ਕਿੰਨਾ ਕੁ ਵਾਕਈ ਹੀ ਅਸਲ ਦੇ ਵਿੱਚ ਉਹ ਹੋ ਰਿਹਾ ਵਾ। ਸੀਸੀਟੀਵੀ ਕੈਮਰਾਜ਼ ਇਹਨਾਂ ਦੇ ਚੱਲਦੇ ਨਹੀਂ ਚੱਲਦੇ, ਉੱਥੇ ਲੱਗਾ ਹੋਇਆ ਵਾ। ਅਸੀਂ ਇਹਨਾਂ ਨੂੰ ਇਹੀ ਗੁਜ਼ਾਰਿਸ਼ ਕੀਤੀ ਹੈ ਕਿ ਇਹਨੂੰ ਵੇਖੋ ਔਰ ਜਿਹੜੇ ਬੰਦੇ ਨੇ ਇਹ ਕੰਮ ਕੀਤਾ ਵਾ ਉਹ ਰੁਕਣ ਦੀ ਬਜਾਏ, ਫਸਟ ਏਡ ਦੇਣ ਦੀ ਬਜਾਏ ਉਹਨੇ ਦੌੜਨ ਦਾ ਕੰਮ ਕੀਤਾ ਤੇ ਉਸ ਬੰਦੇ ਦੇ ਉੱਤੇ ਜਿਹੜਾ ਵਾ ਉਹ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਜੇ ਨਹੀਂ ਤੁਹਾਡੀ ਮੰਗਾਂ ਪੂਰੀਆਂ ਹੁੰਦੀਆਂ ਤੇ ਕੀ ਕਰੋਗੇ?
ਫਿਰ ਇਸ ਤਰ੍ਹਾਂ ਵਾ ਕਿ ਜੀ ਜੋ ਪਰਿਵਾਰ ਦਾ ਫੈਸਲਾ ਵਾ, ਉਹਨਾਂ ਨੇ ਕਿਹਾ ਕਿ ਅਸੀਂ ਜਿਹੜਾ ਵਾ ਲਾਸ਼ ਦਾ ਸੰਸਕਾਰ ਨਹੀਂ ਕਰਨਾ, ਸਾਡਾ ਤੇ ਬੱਚਾ ਜਿਹੜਾ ਵਾ ਚਲਾ ਗਿਆ। ਹੁਣ ਜਿਹੜਾ ਵਾ ਪਰਿਵਾਰ ਵੱਲੋਂ ਇਹ ਮੈਸੇਜ ਹੈਗਾ ਵਾ ਮੇਰੇ ਥਰੂ ਕਿ ਅਸੀਂ ਜਿਹੜਾ ਵਾ ਉਹ ਧਰਨਾ ਲਾਉਣ ਲਈ ਫਿਰ ਮਜਬੂਰ ਹਾਂ ਜੇ ਇਹਦੇ ਉੱਤੇ ਪੁਲਿਸ ਕਾਰਵਾਈ ਨਹੀਂ ਕਰਦੀ। ਇਨਸਾਫ ਚਾਹੀਦਾ ਵਾ।
ਸਾਨੂੰ ਇਨਸਾਫ ਚਾਹੀਦਾ ਸਰਕਾਰ।
ਸਾਢੇ ਪੰਜ ਇੰਸੀਡੈਂਟ ਦੇ ਉੱਪਰ ਕਿ ਇੱਕ ਸੌ ਅੱਠ ਵਾਲੇ ਲੈ ਕੇ ਗਏ ਉਹਨੂੰ ਸਿਵਲ ਹਸਪੀਟਲ ਜੀ। ਉੱਥੇ ਲੜਕੀ ਡਾਕਟਰ ਨੇ ਦੱਸਿਆ ਵੀ ਬਰੋਡ ਡੈਡ ਹੈ ਤੇ ਉਹਦੇ ਸੰਬੰਧੀ ਵਿੱਚ ਐਫ I R lodge ਕਰ ਦਿੱਤੀ ਹੈ ਤੇ ਬਾਕੀ ਇਹਦੀ ਤਫਤੀਸ਼ ਜਾਰੀ ਹੈ। ਬਾਕੀ ਸਾਰੀ ਤਫਤੀਸ਼ ਕਰਕੇ ਦੇਖਾਂਗੇ ਕਿਸ ਵਹੀਕਲ ਨਾਲ ਉਹਦਾ ਐਕਸੀਡੈਂਟ ਹੋਇਆ ਵਾ ਤੇ ਉਹ
ਕੱਲੀ ਕੱਲੀ ਵਿਚਾਰੀ ਕੁੜੀ ਗਈ ਸੀ, ਉਹੀ ਸਹਾਰਾ ਹੈਗਾ ਸੀ, ਔਰ ਕੋਈ ਸਹਾਰਾ ਨਹੀਂ ਹੈਗਾ ਸੀ ਉਹਦਾ। ਉਹੀ ਵਿਚਾਰੀ ਕੁੜੀ ਦਾ ਹੀ ਸਹਾਰਾ ਹੈਗਾ ਸੀ, ਉਹਨੂੰ ਕੋਈ ਸਹਾਰਾ ਨਹੀਂ ਹੈਗਾ ਸੀ। ਬਸ ਉਹੀ ਕਰਕੇ ਰੋਟੀ ਪਾਣੀ ਖਵਾਉਂਦੀ ਸੀ, ਉਹੀ ਕਰਦੀ ਸੀ ਤੇ ਉਹਦਾ ਹੀ ਉਹੀ ਸਹਾਰਾ ਚੱਲ ਗਿਆ, ਇਹਦਾ ਇਹਦਾ ਹੀ ਸਾਥ ਮਿਲਣਾ ਚਾਹੀਦਾ।
ਉਹਦੀ ਫੋਟੋ ਹੋਣੀ ਕੋਈ ਤੁਹਾਡੇ ਕੋਲ ਮੋਬਾਈਲ 'ਚ? ਮੋਬਾਈਲ ਦੇ ਵਿੱਚ ਫੋਟੋ ਹੋਣੀ ਕੋਈ?
ਫੋਟੋ ਦਵੋ ਨਾ।